ਅਠਾਰਾਂ ਸਾਲ ਪਹਿਲੇ ਮੈਂ ਤੇ ਮੇਰੇ ਭਰਾ ਸੀ, ਦੋਨਾਂ ਨੇ ਸੁਪਨਾ ਦੇਖਿਆ ਸੀ ਕਿ ਵੀ ਹਾਲ ਭਰੇਗਾ, ਬੱਚੇ ਦਸਤਾਰਾਂ ਸਜਾਣਗੇ, ਤੇ ਸਾਨੂੰ ਅੱਜ ਉਹ ਸੁਪਨਾ ਸੱਚ ਦਿਖਦਾ ਨਜ਼ਰ ਆ ਰਿਹਾ।
ਬੱਚੇ ਹੋਰ ਜ਼ਿਆਦਾ ਮੋਟੀਵੇਟ ਹੋ ਰਹੇ ਆ ਕਿ ਅੱਗੇ ਤੋਂ ਹੋਰ ਜ਼ਿਆਦਾ ਉਹ ਦਸਤਾਰ ਵੱਲ ਨੂੰ ਪ੍ਰੇਰਿਤ ਹੋਣਗੇ।
ਤੇ ਉਚੇਚੇ ਤੌਰ ਤੇ ਜਿਹੜਾ ਅੱਜ ਦਸਤਾਰ ਦਾ ਕੰਪੀਟੀਸ਼ਨ ਆ, ਉਹਦੇ ਨਾਲ ਨਾਲ ਬੱਚਿਆਂ ਨੂੰ ਬਾਣੀ ਤੇ ਬਾਣੇ ਦੇ ਨਾਲ ਸੰਬੰਧ ਵਾਸਤੇ ਕੁਐਸਚਨ ਪੁੱਛੇ ਜਾਂਦੇ ਨੇ। ਬੜੀ ਖੁਸ਼ੀ ਦੀ ਗੱਲ ਹੋਇਆ।
ਤੁਸੀਂ ਦਸਤਾਰਾਂ ਬੰਨ੍ਹੋ, ਕੇਸ ਰੱਖੋ ਤੇ ਆਪਣੇ punjabi ਜੋ ਹੈ ਤੁਹਾਡਾ ਇਸੇ ਇਤਿਹਾਸ ਹੈ, ਉਹਦੇ ਬਾਰੇ ਜਾਣੀ ਕਰਾਓ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਦਸਤਾਰ ਪ੍ਰਾਈਡ ਇਵੈਂਟ ਕਰਵਾਇਆ ਗਿਆ। ਇਸ ਵਾਰ ਕਰਵਾਇਆ ਗਿਆ ਦਸਵਾਂ ਈਸਟ ਕੋਸਟ ਦਸਤਾਰ ਅਤੇ ਦੁਮਾਲਿਆਂ ਦਾ ਕੰਪੀਟੀਸ਼ਨ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਹਿੱਸਾ ਲਿਆ ਅਤੇ ਬਹੁਤ ਸੋਹਣੀਆਂ ਦਸਤਾਰਾਂ ਅਤੇ ਦੁਮਾਲੇ ਸਜਾ ਕੇ ਵਿਖਾਏ, ਜਿਸ ਦੇ ਲਈ ਉਹਨਾਂ ਨੂੰ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਵਿਦੇਸ਼ਾਂ ਦੇ ਵਿੱਚ ਰਹਿ ਰਹੇ punjabi, ਖਾਸ ਕਰਕੇ ਸਿੱਖ ਪਰਿਵਾਰ, ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਸਿੱਖ ਇਤਿਹਾਸ, ਧਾਰਮਿਕ ਵਿਰਸੇ ਅਤੇ punjabi ਭਾਸ਼ਾ ਦੇ ਨਾਲ ਜੋੜ ਕੇ ਰੱਖਣ ਲਈ ਹਮੇਸ਼ਾ ਉਪਰਾਲੇ ਕਰਦੇ ਰਹਿੰਦੇ ਨੇ, ਜਿਵੇਂ ਕਿ ਗੁਰਮੁਖੀ ਸਿਖਾਉਣ ਦੀਆਂ ਕਲਾਸਿਸ, ਕੀਰਤਨ ਕੈਂਪ ਅਤੇ ਗੁਰਮਤਿ ਸਮਾਗਮ ਆਦਿ। ਇਹਨਾਂ ਕੋਸ਼ਿਸ਼ਾਂ ਦੇ ਵਿੱਚ ਇੱਕ ਸੁਨਹਿਰੀ ਪੰਨਾ ਹੋਰ ਜੁੜ ਗਿਆ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਅਤੇ ਦਸਤਾਰ ਪ੍ਰਾਈਡ ਦੀ ਟੀਮ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸਵਾਂ ਈਸਟ ਕੋਸਟ ਦਸਤਾਰ ਅਤੇ ਦੁਮਾਲਾ ਕੰਪੀਟੀਸ਼ਨ ਦੋ ਹਜ਼ਾਰ ਪੱਚੀ ਕਰਵਾਇਆ ਗਿਆ, ਜੋ ਕਿ ਸਫਲਤਾਪੂਰਵਕ ਹੋ ਨਿਬੜਿਆ। ਇਸ ਸਮਾਗਮ ਨੂੰ ਕਈ ਸੰਸਥਾਵਾਂ ਤੇ ਸਾਧ ਸੰਗਤ ਦੇ ਵੱਲੋਂ ਹਰ ਤਰੀਕੇ ਦੇ ਨਾਲ ਸਹਿਯੋਗ ਦਿੱਤਾ ਗਿਆ, ਜਿਸ ਦੀ ਜਾਣਕਾਰੀ ਸਰਬਜੀਤ ਸਿੰਘ, ਪ੍ਰਿਤਪਾਲ ਸਿੰਘ ਅਤੇ ਗੁਰਦੇਵ ਸਿੰਘ ਕੰਗ ਹੁਣਾਂ ਵੱਲੋਂ ਦਿੱਤੀ ਗਈ।
ਪਹਿਲੀ ਵਾਰੀ ਅਠਾਰਾਂ ਸਾਲਾਂ ਵਿੱਚ ਇਹ ਕੰਪੀਟੀਸ਼ਨ ਕਰਾਇਆ ਤੇ ਅੱਜ ਜਿਹੜੀ ਸੰਗਤਾਂ ਦਾ ਹੜ੍ਹ ਇੱਥੇ ਆਇਆ, ਜੋ ਬੱਚਿਆਂ ਨੇ ਸਾਡਾ ਹੌਸਲਾ ਅਫਜ਼ਾਈ ਕੀਤੀ ਹੈ। ਅਠਾਰਾਂ ਸਾਲ ਪਹਿਲੇ ਮੈਂ ਤੇ ਮੇਰੇ ਭਰਾ ਸੀ, ਦੋਨਾਂ ਨੇ ਸੁਪਨਾ ਦੇਖਿਆ ਸੀ ਕਿ ਵੀ ਹਾਲ ਭਰੇਗਾ, ਬੱਚੇ ਦਸਤਾਰਾਂ ਸਜਾਣਗੇ, ਤੇ ਸਾਨੂੰ ਅੱਜ ਉਹ ਸੁਪਨਾ ਸੱਚ ਦਿਖਦਾ ਨਜ਼ਰ ਆ ਰਿਹਾ। ਤੇ ਸਾਡਾ ਬਹੁਤ ਹੀ ਔਖਾ ਰਿਹਾ, ਲੇਕਿਨ ਸੰਗਤਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ, ਹਰ ਗੁਰਦੁਆਰੇ ਦਾ, ਹਰ ਖਾਲਸਾ ਸਕੂਲ ਟੀਚਰ ਦਾ, ਹਰ ਬੱਚੇ ਦਾ, ਜਿਹਨੇ ਆਪਣਾ ਇੰਨਾ ਐਫਰਟ ਪਾ ਕੇ ਬੱਚਿਆਂ ਨੇ ਲਾਸਟ ਮਿੰਟ ਤੇ ਵੀ ਦਸਤਾਰਾਂ ਸਿੱਖੀਆਂ ਨੇ। ਬੱਚੇ ਇਹੋ ਜਿਹੇ ਵੀ ਨੇ ਜਿਹਨੇ ਤਿੰਨ ਤਿੰਨ ਦਿਨਾਂ 'ਚ ਦਸਤਾਰਾਂ ਸਿੱਖੀਆਂ ਨੇ। ਸੋ ਸਾਰੇ ਬੱਚੇ ਇੱਥੇ ਆਏ ਨੇ, ਪੇਰੈਂਟਸ ਇੱਥੇ ਆਏ ਨੇ, ਅਸੀਂ ਦਿਲੋਂ ਸਾਰਿਆਂ ਦਾ ਥੈਂਕਫੁਲ ਹੈਗੇ ਹਾਂ।
ਜੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਦਸਤਾਰ ਪ੍ਰਾਈਡ ਕਰਾ ਰਿਹਾ, ਦਮਾਲਾ ਪ੍ਰਾਈਡ ਕਰਾ ਰਿਹਾ, ਉਹਦੇ ਲਈ ਸਾਨੂੰ ਬਹੁਤ ਉਤਸ਼ਾਹ ਮਿਲਿਆ, ਕਿਉਂਕਿ ਸਾਰੇ ਗੁਰੂ ਪਰ- ਘਰਾਂ ਦੀਆਂ ਪ੍ਰਬੰਧਕ ਕਮੇਟੀਆਂ, ਸੰਗਤਾਂ ਹਿਕਸਵਿਲ, ਅ, ਸਟਰਲਿੰਗ ਦੇ ਵਿੱਚ ਆਏ ਆ ਤੇ ਸਾਨੂੰ ਬਹੁਤ ਉਤਸ਼ਾਹ ਮਿਲਿਆ। ਅੱਗੇ ਤੋਂ ਅਸੀਂ ਇਹਦੇ ਨਾਲੋਂ ਹੋਰ ਵੀ ਵੱਧ ਚੜ੍ਹ ਕੇ ਪ੍ਰੋਗਰਾਮ ਕਰਾਂਗੇ।
ਅੱਜ ਦਸਤਾਰ ਪ੍ਰਾਈਡ ਜਿਹੜਾ ਕੰਪੀਟੀਸ਼ਨ ਬੱਚਿਆਂ ਦਾ ਹੋ ਰਿਹਾ, ਇਹ ਗੁਰੂ ਗੋਬਿੰਦ ਸਿੰਘ ਸਰਕਲ ਸਟੱਡੀ ਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਜਿੰਨੇ ਵੀ ਮੇਰੇ ਵੀਰ ਭੈਣਾਂ, ਸਾਰਿਆਂ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਦੇ ਉੱਚੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ। ਤੇ ਉਚੇਚੇ ਤੌਰ ਤੇ ਜਿਹੜਾ ਅੱਜ ਦਸਤਾਰ ਦਾ ਕੰਪੀਟੀਸ਼ਨ ਆ, ਉਹਦੇ ਨਾਲ ਨਾਲ ਬੱਚਿਆਂ ਨੂੰ ਬਾਣੀ ਤੇ ਬਾਣੇ ਦੇ ਨਾਲ ਸੰਬੰਧ ਵਾਸਤੇ ਕੁਐਸਚਨ ਪੁੱਛੇ ਜਾਂਦੇ ਨੇ। ਬੜੀ ਖੁਸ਼ੀ ਦੀ ਗੱਲ ਹੋਇਆ ਕਿ ਅੱਜ ਨਿੱਕੇ ਨਿੱਕੇ ਜਿਹੜੇ ਬੱਚੇ ਆ ਸਾਡੇ, ਆਪਣੇ ਆਪ ਉਹਨਾਂ ਨੇ ਦਸਤਾਰਾਂ ਜਿਹੜੀਆਂ ਸਜਾਈਆਂ ਤੇ ਉਹਨਾਂ ਨੂੰ ਦਸਤਾਰਾਂ ਦੇ ਸੰਬੰਧ ਦੇ ਵਿੱਚ ਵੀ ਉਹਨਾਂ ਨੂੰ ਸਵਾਲ ਪੁੱਛੇ ਜਾਂਦੇ ਕੰਪੀਟੀਸ਼ਨ ਦੇ ਵਿੱਚ, ਉਹਨਾਂ ਨੂੰ ਸਾਡੇ ਗੁਰੂਆਂ ਬਾਰੇ ਵੀ ਸਵਾਲ ਪੁੱਛੇ ਜਾਂਦੇ ਆ। ਬੜੀ ਖੁਸ਼ੀ ਦੀ ਗੱਲ ਆ ਕਿ ਨਾਲ ਦੀ ਨਾਲ ਇਹਨੂੰ ਇਤਿਹਾਸ ਦੇ ਨਾਲ ਜੋੜਿਆ ਜਾਂਦਾ।
ਇਹ ਪ੍ਰੋਗਰਾਮ ਸ਼ਨੀਵਾਰ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌਂ ਵਜੇ ਨਿਊਯਾਰਕ ਦੇ ਸਟਰਲਿੰਗ ਬੈਂਕਟ ਹਾਲ ਹਿਕਸਵਿਲ ਵਿਖੇ ਕਰਵਾਇਆ ਗਿਆ। ਪ੍ਰੋਗਰਾਮ ਦਾ ਮੁੱਖ ਮਕਸਦ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸਿੱਖ ਬੱਚਿਆਂ ਨੂੰ ਦਸਤਾਰ ਦੀ ਮਹੱਤਤਾ ਸਮਝਾਉਣਾ ਅਤੇ ਉਹਨਾਂ ਨੂੰ ਪੱਗ ਅਤੇ ਦੁਮਾਲਾ ਬੰਨ੍ਹਣ ਲਈ ਪ੍ਰੇਰਿਤ ਕਰਨਾ ਸੀ। ਇਸ ਸਮਾਗਮ ਵਿੱਚ ਉਹ ਬੱਚੇ ਜਿਨ੍ਹਾਂ ਨੂੰ ਦਸਤਾਰ ਜਾਂ ਦੁਮਾਲਾ ਬੰਨ੍ਹਣੇ ਆਉਂਦੇ ਸਨ, ਉਹਨਾਂ ਨੇ ਮੁਕਾਬਲੇ ਵਿੱਚ ਭਾਗ ਲਿਆ, ਜਦਕਿ ਜਿਨ੍ਹਾਂ ਬੱਚਿਆਂ ਨੂੰ ਇਹ ਹੁਨਰ ਨਹੀਂ ਆਉਂਦਾ, ਉਹਨਾਂ ਨੂੰ ਇਸ ਮੌਕੇ ਟ੍ਰੇਨਿੰਗ ਸੈਸ਼ਨ ਦੇ ਰਾਹੀਂ ਸਿਖਲਾਈ ਦਿੱਤੀ ਗਈ।
ਅੱਜ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਦਸਤਾਰ ਪ੍ਰਾਈਡ ਪ੍ਰੋਗਰਾਮ ਜੋ ਹੈ, ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਸਾਡੇ ਵੀ ਸਰਬਜੀਤ, ਪ੍ਰਿਤਪਾਲ ਤੇ ਹੋਰ ਸਾਰੀ ਇਹਦੀ ਟੀਮ ਹਰ ਸਾਲ ਬਹੁਤ ਹੀ ਵਧੀਆ ਪ੍ਰੋਗਰਾਮ ਕਰਦੇ ਹਨ। ਗੁਰੂ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਹਮੇਸ਼ਾ ਕਲਾਸਾਂ ਲੱਗਦੀਆਂ ਹਨ, ਜਿੱਥੇ ਬੱਚਿਆਂ ਨੂੰ ਪੰਜਾਬੀ, ਦਸਤਾਰ, ਸਿੱਖੀ ਬਾਰੇ ਗਿਆਨ ਦਿੱਤਾ ਜਾਂਦਾ ਹੈ। ਬਾਹਰ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਆਪਾਂ ਬੈਠੇ ਹਾਂ, ਕੋਈ ਵੀ ਪ੍ਰੋਗਰਾਮ ਇੱਦਾਂ ਦਾ ਕਰਦਾ, ਸਾਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਘਰਾਂ ਵਿੱਚ ਉਹਨਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ। ਤੁਸੀਂ ਦਸਤਾਰਾਂ ਬੰਨ੍ਹੋ, ਕੇਸ ਰੱਖੋ ਤੇ ਆਪਣੇ ਪੰਜਾਬੀ ਜੋ ਹੈ ਤੁਹਾਡਾ ਇਸੇ ਇਤਿਹਾਸ ਹੈ, ਉਹਦੇ ਬਾਰੇ ਜਾਣੀ ਕਰਾਓ, ਤਾਂ ਜੋ ਇਹ ਨਹੀਂ ਗੁਰਦੁਆਰੇ ਤੇ ਕਰ ਹੀ ਰਹੇ, ਇੱਕ ਫੈਮਿਲੀ ਜਿਹੜੀ ਹੈ ਇਹ ਸਭ ਤੋਂ ਵੱਡਾ ਆਪਣਾ ਸਕੂਲ ਹੁੰਦਾ ਹੈ। ਸਾਡੇ ਪੇਰੈਂਟਸ ਦਾ ਫਰਜ਼ ਬਣਦਾ ਕਿ ਆਪਣੇ ਬੱਚਿਆਂ ਬੱਚਿਆਂ ਨੂੰ ਤਿਆਰੀ ਕਰਨੀ। ਜਿੰਨੇ ਵੀ ਬੱਚੇ ਤੁਹਾਡੇ ਛੋਟੇ ਹਨ, ਉਹਨੂੰ ਛੋਟੇ ਹੁੰਦੇ ਹੀ ਆਪਾਂ ਸਿਖਾਵਾਂਗੇ, ਛੋਟੇ ਹੁੰਦੇ ਸਿੱਖੀ ਵਾਲੇ ਪਾਸੇ ਲਾਵਾਂਗੇ ਤੇ ਸਾਨੂੰ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏਗੀ ਜੋ ਕਿ ਸਾਡਾ ਬੱਚਾ ਨਸ਼ਿਆਂ ਵੱਲ ਚੱਲ ਜੇ ਜਾਂ ਹੋਰ ਪਾਸੇ ਚੱਲ ਜੇ, ਇਹਨਾਂ ਦੇ ਇੱਥੋਂ ਤੱਕ ਕਲਚਰ ਵਿੱਚ ਰੰਗਿਆ ਜਾਏ।
ਕਿ ਬੱਚੇ ਆਪਣੀ ਭਵਿੱਖ ਹੈ। ਆਪਾਂ ਸਾਰਿਆਂ ਨੂੰ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਘਰਾਂ 'ਚ ਲੈ ਕੇ ਆਉਣਾ ਚਾਹੀਦਾ ਹੈ ਕਿ ਆਪਣੇ ਬੱਚੇ ਗੁਰੂ ਘਰਾਂ ਨਾਲ ਜੁੜੇ ਰਹਿਣ, ਉੱਥੇ ਪੰਜਾਬੀ ਦੀਆਂ ਕਲਾਸਾਂ ਲੱਗਣ, ਨਾਲ ਸਾਰੇ ਹੀ ਗੱਤਕਾ ਬੱਚਿਆਂ ਨੂੰ ਸਿਖਾਇਆ ਜਾਵੇ ਅਤੇ ਗੁਰੂ ਮਹਾਰਾਜ ਨਾਲ ਜੋੜਿਆ ਜਾਵੇ। ਅਤੇ ਜੇ ਪਗੜੀ ਦਾ ਪ੍ਰੋਗਰਾਮ ਅੱਜ ਰੱਖਿਆ ਗਿਆ ਹੈ, ਅਸੀਂ ਦੇਖਿਆ ਬਹੁਤ ਵਧੀਆ ਬੱਚਿਆਂ ਨੇ ਸੋਹਣੀ ਸੋਹਣੀਆਂ ਪੱਗਾਂ ਬੰਨ੍ਹੀਆਂ ਸੀ, ਬੜਾ ਮਨ ਖੁਸ਼ ਹੋਇਆ। ਅਸੀਂ ਗੁਰੂ ਮਹਾਰਾਜ ਚਰਨਾਂ ਅਰਦਾਸ ਕਰਦੇ ਹਾਂ, ਇਹ ਮੇਰੇ ਬੱਚਿਆਂ ਨੂੰ ਸੱਚੇ ਪਾਤਸ਼ਾਹ ਉਹ ਸਿੱਖੀ ਬਖਸ਼ੇ।
ਇਹ ਦੋ ਹਜ਼ਾਰ ਪੰਜ ਤੋਂ ਜਦੋਂ ਸ਼ੁਰੂ ਹੋਇਆ ਤੇ ਅੱਜ ਦਾ ਜੋ ਇਹ ਪ੍ਰੋਗਰਾਮ ਹੈ, ਮੇਰੇ ਖਿਆਲ ਸਭ ਤੋਂ ਜੋ ਜ਼ਿਆਦਾ ਸੰਗਤ, ਜ਼ਿਆਦਾ ਗੁਰੂ ਘਰ ਦੇ ਪ੍ਰਬੰਧਕ ਸ਼ਾਇਦ ਇਸੀ ਪੰਦਰਾਂ ਸਾਲਾਂ ਜਾਂ ਵੀਹ ਸਾਲਾਂ ਚ ਨਹੀਂ ਆਏ ਨੇ। ਸੋ ਮੈਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜੋ ਸਾਰੇ ਪ੍ਰਬੰਧਕ, ਸਾਰੇ ਗੁਰੂ ਘਰਾਂ ਦੇ ਪ੍ਰਬੰਧਕ ਅੱਜ ਪਹੁੰਚੇ ਨੇ, ਪ੍ਰਧਾਨ, ਸੈਕਟਰੀ ਜਿੰਨੇ ਵੀ ਆਏ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ, ਜੋ ਇਸੇ ਤਰ੍ਹਾਂ ਹਮੇਸ਼ਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੂੰ ਸਾਥ ਦਿੰਦੇ ਨੇ ਔਰ ਜਿਸ ਤਰ੍ਹਾਂ ਕਿ ਆਪ ਆਉਂਦੇ ਨੇ, ਉਸ ਤਰ੍ਹਾਂ ਮਾਲੀ ਮਦਦ ਵੀ ਕਰਦੇ ਰਹਿੰਦੇ ਨੇ। ਸੋ ਆਸ ਹੈ ਕਿ ਇਸੇ ਤਰ੍ਹਾਂ ਅੱਗੋਂ ਤੋਂ ਵੀ ਜੋ ਇਹ ਇਕੱਠ ਹੈ, ਇਸੇ ਤਰ੍ਹਾਂ ਰਹੇਗਾ।
ਪ੍ਰੋਗਰਾਮ ਦੇ ਦੌਰਾਨ ਮਸ਼ਹੂਰ ਸਟੀਲਮੈਨ ਅਮਨਦੀਪ ਸਿੰਘ ਨੇ ਵੀ ਆਪਣੀ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਅਤੇ ਆਪਣੇ ਅਦਭੁਤ ਕਰਤੱਵ ਦਿਖਾਏ, ਜਿਸ ਨੂੰ ਦੇਖ ਕੇ ਸੰਗਤਾਂ ਬਹੁਤ ਜ਼ਿਆਦਾ ਹੈਰਾਨ ਵੀ ਹੋਈਆਂ। ਇਸ ਮੌਕੇ ਆਰਮ ਰੈਸਲਿੰਗ ਦੇ ਮੁਕਾਬਲੇ ਅਤੇ ਕੈਟਵਾਕ ਸ਼ੋਅ ਨੇ ਬੱਚਿਆਂ ਵਿੱਚ ਉਤਸ਼ਾਹ ਵਧਾਇਆ। ਬੱਚਿਆਂ ਨੇ ਵੱਖ-ਵੱਖ ਰੰਗਾਂ ਤੇ ਸਟਾਈਲਾਂ ਦੀਆਂ ਦਸਤਾਰਾਂ ਸਜਾ ਕੇ ਆਪਣੀ ਸਿੱਖੀ ਪਹਿਚਾਣ ਦਾ ਗੌਰਵਮਈ ਪ੍ਰਦਰਸ਼ਨ ਕੀਤਾ। ਮੁਕਾਬਲੇ ਦੇ ਅੰਤ ਵਿੱਚ ਜਿੱਤਣ ਵਾਲੇ ਬੱਚਿਆਂ ਨੂੰ ਖੂਬਸੂਰਤ ਇਨਾਮਾਂ ਨਾਲ ਸਨਮਾਨਿਤ ਵੀ ਕੀਤਾ ਗਿਆ। ਇਹਨਾਂ ਇਨਾਮਾਂ ਦੇ ਵਿੱਚ ਆਈਫੋਨ, ਮੈਕਬੁੱਕ, ਵੀਡੀਓਜ਼ ਗੇਮਸ ਅਤੇ ਹੋਰ ਕੀਮਤੀ ਤੋਹਫੇ ਸ਼ਾਮਿਲ ਸਨ।
ਇਹ ਪਿਛਲੇ ਪੰਦਰਾਂ ਸਾਲਾਂ ਤੋਂ ਸ਼ੁਰੂ ਕੀਤਾ ਸੀਗਾ। ਉਹਦੀ ਸਾਡਾ ਪਰਪਸ ਉਸ ਟਾਈਮ ਇਹ ਸੀਗਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਕਿ ਵੀ ਜਿਹੜੇ ਬੱਚੇ ਨੇ ਉਹ ਸਿੱਖੀ ਨਾਲ ਜੁੜਨ, ਬੱਚੇ ਦਸਤਾਰ ਨਾਲ ਜੁੜਨ। ਸੋ ਉਹ ਇਤਨਾ ਉਤਸ਼ਾਹ ਬੱਚਿਆਂ 'ਚ ਵਧਿਆ ਹੋਇਆ। ਕੁਝ ਬੱਚੇ ਸਾਡੇ ਕੋਲ ਪਿਛਲੇ ਪੰਦਰਾਂ ਸਾਲ ਤੋਂ ਆ ਰਹੇ ਨੇ ਔਰ ਤਕਰੀਬਨ ਦੋ ਹਜ਼ਾਰ ਬੱਚਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਨਾਲ ਜੁੜ ਕੇ ਦਸਤਾਰਾਂ ਦੇ ਨਾਲ ਜੁੜ ਗਿਆ ਹੈ। ਸੋ ਜੋ ਸਾਡਾ ਪਰਪਸ ਸੀਗਾ, ਕਿਉਂਕਿ ਇਸ ਵਾਰੀ ਸਾਨੂੰ ਸਾਰੇ ਗੁਰੂ ਘਰਾਂ ਨੇ, ਸਾਰੇ ਜਥੇਬੰਦੀਆਂ ਨੇ ਬਹੁਤ ਸਾਡੀ ਹੈਲਪ ਕੀਤੀ ਇਸ ਮਸਲੇ 'ਚ ਔਰ ਇਹ ਪਹਿਲੀ ਵਾਰੀ ਲੌਂਗ ਆਈਲੈਂਡ 'ਚ ਹੋ ਰਿਹਾ ਹੈ ਔਰ ਸਾਡੀ ਇਹੀ ਤਮੰਨਾ ਹੈ ਕਿ ਸਾਡਾ ਹਰ ਸਿੱਖ ਬੱਚਾ ਦਸਤਾਰ ਬੰਨੇ, ਆਪਣਾ ਅ, ਆਪਣੇ ਗੁਰੂ ਨੂੰ ਯਾਦ ਰੱਖੇ।
ਹਰ ਸਾਲ ਦੀ ਤਰ੍ਹਾਂ ਜਿਹੜਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲਿਆਂ ਦਾ ਬੜਾ ਸੋਹਣਾ ਉਦਮ ਆ, ਉਹ ਬੱਚਿਆਂ ਨੂੰ ਜਿੱਥੇ ਸਿੱਖੀ ਦੇ ਨਾਲ ਜੋੜਦੇ ਆ, ਉੱਥੇ ਬੜੀਆਂ ਸੋਹਣੀਆਂ ਦਸਤਾਰਾਂ ਜੋ ਸਾਡੇ ਗੁਰੂ ਦੇ ਸਾਡੀ ਇੱਕ ਵੱਖਰੀ ਪਛਾਣ ਬਣਾਈ ਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਦੇ ਵਿੱਚ ਕੱਟਿਆ ਸੀਗਾ ਤੇ ਸਾਰੇ ਉਦੋਂ ਪਤਾ ਨਹੀਂ ਸੀ ਲੱਗ ਰਿਹਾ ਕਿ ਗੁਰੂ ਗੋਬਿੰਦ ਸਿੰਘ ਨੇ ਪੁੱਛਿਆ ਵੀ ਉੱਥੇ ਸਿੱਖ ਕਿੰਨੇ, ਕਿਸੇ ਨੂੰ ਪਤਾ ਨਹੀਂ ਲੱਗਾ। ਤੇ ਉਸ ਟਾਈਮ ਦੇ ਉੱਤੇ ਭਾਈ ਜੈਤਾ ਜੀ ਨੇ ਕਿਹਾ ਵੀ ਸਿੱਖ ਤੇ ਬਹੁਤ ਸੀਗੇ ਪਰ ਕੋਈ ਇੰਨੀ ਪਛਾਣ ਨਹੀਂ ਸੀਗੀ। ਉਸ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਕਿਹਾ ਵੀ ਮੈਂ ਐਸਾ ਖਾਲਸਾ ਸਾਜੂਗਾ ਜਿਹੜਾ ਲੱਖਾਂ ਦੇ ਵਿੱਚੋਂ ਪਛਾਣਿਆ ਜਾਊਗਾ। ਉਹ ਉਹ ਪਛਾਣ ਜਿਹੜੀ ਆ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਜੀ ਸਾਨੂੰ ਬਖਸ਼ੀ ਦਸਤਾਰ ਸਿੱਖੀ ਦੀ, ਉਹ ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲਿਆਂ ਨੇ ਇਹ ਸੋਹਣਾ ਉਪਰਾਲਾ ਕਰਕੇ ਤੇ ਉਹ ਸ਼ਾਨ ਨੂੰ ਦੁਬਾਰਾ ਬਰਕਰਾਰ ਰੱਖਿਆ।
ਇਸ ਮੌਕੇ ਇੱਕ ਬੱਚੀ ਦੇ ਵੱਲੋਂ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਵਾਇਲਨ ਵਜਾਇਆ ਗਿਆ, ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਤੁਸੀਂ ਵੀ ਵੇਖੋ ਸਿੱਖ ਬੱਚੀ ਦੀ ਇਹ ਖਾਸ ਪਰਫਾਰਮੈਂਸ।
ਜਿੱਥੇ ਬੱਚਿਆਂ ਦੇ ਵਿੱਚ ਇਸ ਮੁਕਾਬਲੇ ਨੂੰ ਲੈ ਕੇ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ, ਤਾਂ ਉੱਥੇ ਹੀ ਹਰ ਉਮਰ ਵਰਗ ਦੇ ਬੱਚਿਆਂ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਅਤੇ ਸੈਂਕੜਿਆਂ ਦੀ ਗਿਣਤੀ ਵਿੱਚ ਦਰਸ਼ਕ ਵੀ ਹਾਲ ਵਿੱਚ ਪਹੁੰਚੇ ਅਤੇ ਮੁਕਾਬਲੇ ਦਾ ਆਨੰਦ ਮਾਣਿਆ। ਇਸ ਮੌਕੇ ਹਰਪ੍ਰੀਤ ਸਿੰਘ ਤੂਰ ਵੀ ਪਹੁੰਚੇ ਹੋਏ ਸਨ।
ਅੱਜ ਦਾ ਜਿਹੜਾ ਪ੍ਰੋਗਰਾਮ ਆ ਦਸਤਾਰ ਦਾ ਤੇ ਦਮਾਲੇ ਦਾ, ਸਾਡੀ ਆਉਣ ਵਾਲੀ ਜਨਰੇਸ਼ਨ ਵਾਸਤੇ ਬਹੁਤ ਹੀ ਇੰਪੋਰਟੈਂਟ ਸਟੈਪਸ ਹੈਗੇ ਆ ਜਿਹੜੇ ਲਏ ਜਾ ਰਹੇ ਹੈਗੇ ਆ, ਤਾਂ ਕਿ ਉਹ ਇਸ ਚੀਜ਼ ਦੀ ਅਹਿਮੀਅਤ ਨੂੰ ਅੰਡਰਸਟੈਂਡ ਕਰ ਸਕਣ। ਔਰ ਮੈਂ ਅੱਜ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਆ ਉਹਨੂੰ ਦੇਖਿਆ ਔਰ ਮੈਂ ਇਹ ਕਹਿ ਸਕਦਾ I am proud of it, ਜਿਸ ਹਿਸਾਬ ਨਾਲ ਉਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਆ। ਨੁਕਸ ਕੱਢਣ ਨੂੰ ਬੜੇ ਬੰਦੇ ਕੱਢਦੇ ਹੁੰਦੇ ਆ, ਪਰ ਸਵਾਲ ਇਹ ਆ ਭਈ ਐਡਾ ਵੱਡਾ ਸਟੈਪ ਲੈਣਾ ਔਰ ਉਹ ਵੀ ਇਸ ਗਿਣਤੀ ਦੇ ਵਿੱਚ ਮਾਇਨੇ ਰਖਾਉਂਦਾ, ਔਰ ਮੈਂ ਆਰਗੇਨਾਈਜ਼ਰਸ ਨੂੰ ਇਸ ਚੀਜ਼ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅਗੇਨ, ਨਿਆਣਿਆਂ ਵਾਸਤੇ it was so important ਕਿ it is being organized and the kids, when you look at them, they are proud the way they are walking around.
ਇਹ ਸਾਡਾ ਦਸਵਾਂ ਕੰਪੀਟੀਸ਼ਨ ਹੈ ਜਿਹੜਾ ਅਸੀਂ ਈਸਟ ਕੋਸਟ ਵਿੱਚ ਕਰਾ ਰਹੇ ਹਾਂ ਔਰ ਸੰਗਤਾਂ ਕੰਪੀਟੀਸ਼ਨ ਵਾਸਤੇ ਨਿਊ ਜਰਸੀ, ਫਿਲਾਡੈਲਫੀਆ ਤੋਂ ਵੀ ਆਈਆਂ ਨੇ। ਔਰ ਖੁਸ਼ੀ ਦੀ ਚੀਜ਼ ਇਹ ਦੱਸਣ ਵਾਲੀ ਹੈ ਕਿ ਹੁਣ ਪਾਰਟਿਸਿਪੇਸ਼ਨ ਵੱਧਦੀ ਜਾ ਰਹੀ ਹੈ, ਹਰ ਸਾਲ ਸਾਨੂੰ ਹਾਲ ਛੋਟਾ ਪੈ ਰਿਹਾ। ਸੋ ਲੌਂਗ ਆਈਲੈਂਡ ਦੀ ਸੰਗਤ ਨੇ ਇਸ ਟਾਈਮ ਕਾਫੀ ਪਾਰਟਿਸਿਪੇਟ ਕੀਤਾ ਹੈ ਜੋਰਾਂ ਨਾਲ ਔਰ ਨੈਕਸਟ ਈਅਰ ਇਹ ਹੁਣ ਨਿਊ ਜਰਸੀ ਜਾਏਗਾ, ਜਿਹੜਾ ਇਲੈਵਨਥ ਕੰਪੀਟੀਸ਼ਨ ਹੋਏਗਾ ਨਿਊ ਜਰਸੀ ਸਟੇਟ ਵਿੱਚ ਹੋਏਗਾ ਤੇ we look forward to a much bigger event next year.
ਕਿ ਦਸਤਾਰ ਜਿਹੜੀ ਹੈਗੀ ਆ, ਆਮ ਤੌਰ ਤੇ ਇਹ ਇੱਕ ਚੱਲਦੀ ਫਿਰਦੀ ਸਿੱਖਾਂ ਦੀ ਆਇਡੈਂਟੀਟੀ ਵੀ ਹੈ। ਆਮ ਤੌਰ ਤੇ ਤੁਸੀਂ ਪਹਿਲਾਂ ਦੇਖਿਆ ਹੋਣਾ, ਜਿਹੜੇ ਪਹਿਲੇ ਸਮਿਆਂ ਦੇ ਵਿੱਚ ਇੱਕ ਦਸ ਸਾਡਾ ਅਸੀਂ ਦਸਤਾਰ ਜਿਹੜੀ ਬੰਨ੍ਹਦੇ ਆ, ਉਹਦੇ ਸਾਡਾ ਚਿਹਰਾ ਦਿਖਦਾ। ਆਮ ਤੌਰ ਤੇ ਜਿਹੜੀ ਪਹਿਲਾਂ ਦਸਤਾਰ ਬੰਨ੍ਹਦੇ ਤੇ ਲੰਬਾ ਲੜ ਰੱਖਿਆ ਜਾਂਦਾ ਸੀ, ਉਹਨੂੰ ਅਸੀਂ ਦਸਤਾਰ ਨਹੀਂ ਸੀ ਕਹਿੰਦੇ, ਪਗੜੀ ਕਹਿੰਦੇ ਸੀ। ਉਹਦੇ ਨਾਲ ਅਸੀਂ ਆਪਣਾ ਜਿਹੜਾ ਚਿਹਰਾ ਵੀ ਢੱਕ ਸਕਦੇ ਸੀ। ਇਸ ਕਰਕੇ ਉਹ ਆਇਡੈਂਟੀਟੀ ਨਹੀਂ ਬਣਦੀ। ਜਦੋਂ ਆਪਣਾ ਆਇਡੈਂਟੀਟੀ ਆਪਣੀ ਲੁਕੋ ਲੈਂਦੇ ਆ, ਇਹ ਆਇਡੈਂਟੀਟੀ ਦਾ ਬਹੁਤ ਬੜਾ ਇੱਕ ਚੱਲਦਾ ਫਿਰਦਾ ਸਾਡੀ ਐਡ ਆ। ਇਸ ਕਰਕੇ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਜੋ ਅੱਜ ਦੇ ਨੌਜਵਾਨ ਖੜੇ ਹੋ ਕੇ ਇੱਥੇ ਉਹਨਾਂ ਨੇ ਦਸਤਾਰਾਂ ਸਜਾਈਆਂ, ਰੈਂਪ ਵਾਕ ਹੋਇਆ, ਬਹੁਤ ਹੀ ਚੰਗਾ ਲੱਗਿਆ, ਬਹੁਤ ਹੀ ਅੱਛਾ ਲੱਗਿਆ। ਅੱਜ ਨਾ ਸਿਰਫ ਹੀ ਦਸਤਾਰ ਪ੍ਰਾਈਡ ਡੇ ਹੈ, ਮੈਨੂੰ ਲੱਗਦਾ ਅੱਜ ਸਿੱਖੀ ਪ੍ਰਾਈਡ ਡੇ ਹੈ, ਖਾਲਸਾ ਪ੍ਰਾਈਡ ਡੇ ਹੈ, ਜੋ ਇਸ ਤਰ੍ਹਾਂ ਬੱਚਿਆਂ ਨੂੰ ਲਿਆ ਕੇ ਇਨਕਰੇਜ ਕੀਤਾ ਹੈਗਾ। ਮੈਂ ਉਮੀਦ ਕਰਦਾ ਹੈਗਾ ਕਿ ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੀਆਂ ਹੋਰ ਮੈਨੇਜਮੈਂਟ ਕਮੇਟੀਆਂ ਅੱਗੇ ਹੋਰ ਵੀ ਇਹੋ ਜਿਹੇ ਇਹਨਾਂ ਆਰਗੇਨਾਈਜੇਸ਼ਨਾਂ ਨੂੰ ਹੈਲਪ ਕਰਨ, ਮਦਦ ਕਰਨ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਔਰ ਦਸਤਾਰ ਨਾਲ ਜੋੜ ਸਕੀਏ।
ਇਸ ਮੌਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਰਿਵਾਰ ਅਤੇ ਨੌਜਵਾਨ ਹਾਲ ਦੇ ਵਿੱਚ ਇਕੱਠੇ ਹੋਏ ਅਤੇ ਸਿੱਖ ਪਹਿਚਾਣ ਦਾ ਇੱਕ ਵਿਲੱਖਣ ਜਸ਼ਨ ਮਨਾਇਆ। ਇਸ ਤੋਂ ਇਲਾਵਾ ਪ੍ਰੋਗਰਾਮ ਦੇ ਦੌਰਾਨ ਵੱਖ-ਵੱਖ ਮੁਕਾਬਲਿਆਂ ਨੇ ਵੀ ਦਰਸ਼ਕਾਂ ਦਾ ਖੂਬ ਮਨੋਰੰਜਨ ਕੀਤਾ। ਦਸਤਾਰ ਸਿਰਫ ਇੱਕ ਚਿੰਨ੍ਹ ਨਹੀਂ ਹੈ, ਸਗੋਂ ਸਿੱਖ ਪਹਿਚਾਣ, ਮਰਿਆਦਾ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਅਸਲੀ ਮਾਣ ਦੀ ਨਿਸ਼ਾਨੀ ਹੈ। ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਵਿਦੇਸ਼ਾਂ ਵਿੱਚ ਰਹਿ ਰਹੇ ਬੱਚਿਆਂ ਨੂੰ ਆਪਣੀਆਂ ਜੜ੍ਹਾਂ ਦੇ ਨਾਲ ਜੋੜਿਆ ਜਾ ਸਕਦਾ ਹੈ, ਤਾਂ ਜੋ ਉਹ ਆਪਣੇ ਧਰਮ, ਵਿਰਸੇ ਅਤੇ ਪਹਿਚਾਣ ਨੂੰ ਜਿਉਂਦਾ ਰੱਖ ਸਕਣ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Global Punjabtv.
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।